ਮੇਰਾ ਨਾਮ ਜਸਨੂਰ ਸਿੰਘ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੱਲਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਲਾਸ ਗਿਆਰ੍ਹਵੀਂ ਦਾ ਵਿਦਿਆਰਥੀ ਹਾਂ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡੇ ਸਾਹਮਣੇ ਜੋ ਬਿਜਨਸ ਬਲਾਸਟਰ ਪੰਜਾਬ ਯੰਗ ਐਂਟਰਪ੍ਰੈਨਿਓਰ ਪ੍ਰੋਗਰਾਮ ਦੇ ਅਧੀਨ ਜੋ ਉਪਰਾਲਾ ਕੀਤਾ ਗਿਆ ਅਤੇ ਅਸੀਂ ਜੋ ਆਪਣਾ ਨੁਕਤਾ ਸੋਚਿਆ ਅਤੇ ਪ੍ਰੋਡਕਟ ਦਾ ਨਾਮ ਅਤੇ ਕੁਝ ਵਿਸ਼ੇਸ਼ਤਾਵਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਮੈਂ ਮਾਰਕੀਟ ਸਰਵੇ ਕੀਤਾ, ਉਸ ਵਿੱਚ ਅਸੀਂ ਆਪਣੇ ਫਾਸਟ ਫੂਡ ਦਾ ਰੇਟ ਪੁੱਛਿਆ ਅਤੇ ਉਹਨਾਂ ਨੂੰ ਅਸੀਂ ਵੇਖਿਆ ਕਿ ਉੱਥੇ ਬਹੁਤ ਗੰਦਗੀ ਹੈ, ਜਿਸ ਨਾਲ ਸ ਸਾਡੇ ਪਿੰਡ ਦੇ ਲੋਕਾਂ ਨੂੰ ਬਹੁਤ ਬਿਮਾਰੀਆਂ ਲੱਗਦੀਆਂ ਹਨ। ਮੈਂ ਸੋਚਿਆ ਕਿ ਅਸੀਂ ਬਹੁਤ ਵਧੀਆ ਸਾਫ਼ ਢੰਗ ਨਾਲ ਆਪਣਾ ਫਾਸਟ ਫੂਡ ਬਣਾਵਾਂਗੇ। ਅਸ ਸਾਨੂੰ ਇਸ ਫਾਸਟ ਫੂਡ ਨੂੰ ਬਣਾਉਣ ਲਈ ਸਾ ਸਬਜ਼ੀਆਂ ਦੀ ਜ਼ਰੂਰਤ ਪੈਂਦੀ ਹੈ, ਜੋ ਸਾਨੂੰ ਪਿੰਡ ਵਿੱਚ ਹੀ ਵਧੀਆ ਢੰਗ ਨਾਲ ਮਿਲ ਸਸਤੀਆਂ ਅਤੇ ਵਧੀਆ ਢੰਗ ਨਾਲ ਮਿਲ ਸਕਦੀਆਂ। ਬਾਕੀ ਜਾਣਕਾਰੀ ਕੋਮਲਪ੍ਰੀਤ ਕੌਰ ਦੇਵੇਗੀ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ। ਮੈਂ ਤੁਹਾਨੂੰ ਇਸ ਫਾਸਟ ਫੂਡ ਸੰਬੰਧੀ ਕੁਝ ਜਾਣਕਾਰੀ ਦੇਣਾ ਚਾਹੁੰਦੀ ਹਾਂ। ਸਾਡੀ ਟੀਮ ਦਾ ਨਾਮ ਜੇ ਕੇ ਸਾਡੀ ਟੀਮ ਦਾ ਨਾਮ ਜੇ ਕੇ ਫਾਸਟ ਫੂਡ ਹੈ। ਸਾਡੇ ਪ੍ਰੋਡਕਟ ਦਾ ਫਾਸਟ ਫੂਡ ਹੈ। ਸਾਡੀ ਟੀਮ ਦਾ ਟੀਮ ਦੀ I D D B D B M zero zero one ਹੈ। ਸਾਡੀ ਟੀਮ ਵਿੱਚ ਕੁੱਲ ਛੇ ਮੈਂਬਰ ਹਨ। ਅਸੀਂ ਤੁਹਾਨੂੰ ਇਸ ਦੀਆਂ ਕੁਝ ਵਿਸ਼ੇਸ਼ਤਾਵਾਂ ਦੱਸਾਂਗੇ ਹੁਣ। ਸਾਡੀ ਅਸੀਂ ਸਾਡੇ ਫਾਸਟ ਫੂਡ ਦਾ ਨਾਮ ਮਨਚੂਰੀਅਨ ਹੈ। ਇਸ ਨੂੰ ਅਸੀਂ ਹਰੀਆਂ ਸਬਜ਼ੀਆਂ ਰਾਹੀਂ ਤਿਆਰ ਕਰਦੇ ਹਾਂ। ਹਰੀਆਂ ਸਬਜ਼ੀਆਂ ਰਾਹੀਂ ਤਿਆਰ ਕਰਦੇ ਹਾਂ। ਇਸ ਨੂੰ ਵਧੀਆ ਢੰਗ ਨਾਲ ਤਿਆਰ ਕੀਤਾ ਜਾਂਦਾ ਹੈ। ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਹੈ ਕਿ ਅਸੀਂ ਸਰਵੇ ਕੀਤਾ ਅਤੇ ਸਾਨੂੰ ਪਤਾ ਲੱਗਿਆ ਕਿ ਉੱਥੇ ਕਾਫੀ ਤਰ੍ਹਾਂ ਦੀ ਗੰਦਗੀ ਸੀ। ਕਈ ਵੀ ਬਹੁਤ ਸਾਰੀ ਗੰਦਗੀ ਸੀ, ਜਿੱਥੇ ਉਹਨਾਂ ਨੂੰ ਵੀ ਬੈਠ ਕੇ ਖਾਣਾ ਬਹੁਤ ਮੁਸ਼ਕਿਲ ਹੋ ਰਿਹਾ ਸੀ। ਅਸੀਂ ਸੋਚਿਆ ਕਿ ਵੀ ਅਸੀਂ ਆਪਣੇ ਪਿੰਡ ਵਿੱਚ ਇੱਕ ਦੁਕਾਨ ਖੋਲ੍ਹ ਕੇ ਖੋਲ੍ਹ ਕੇ ਇੱਕ ਫਾਸਟ ਫੂਡ ਦਾ ਉਹ ਫਾਸਟ ਫੂਡ ਖੋਲ੍ਹੀਏ, ਜਿਸ ਨਾਲ ਸਾਡੇ ਪਿੰਡ ਵਾਲਿਆਂ ਨੂੰ ਆਉਣਾ ਜਾਣਾ ਸੌਖਾ ਹੋਵੇਗਾ ਅਤੇ ਸਾਫ਼ ਜਗ੍ਹਾ 'ਤੇ ਬੈਠ ਕੇ ਖਾਣਾ ਮਿਲੇਗਾ। ਅਸੀਂ ਇਸ ਨੂੰ ਬਹੁਤ ਵਧੀਆ ਢੰਗ ਨਾਲ ਤਿਆਰ ਕਰਦੇ ਹਾਂ। ਸਾਡੇ ਤੋਂ ਇਹ ਸਸਤੇ ਰੇਟ ਵਿੱਚ ਖਰੀਦਿਆ ਜਾ ਸਕਦਾ ਹੈ। ਅਸੀਂ ਬਾਜ਼ਾਰਾਂ ਵਿੱਚ ਰੇਟ ਪਤਾ ਕੀਤਾ ਕਿ ਉਹਨਾਂ ਦਾ ਬਹੁਤ ਮਹਿੰਗਾ ਸੀ। ਧੰਨਵਾਦ।